ਬੋਲੇ ਸੋ ਨਿਹਾਲ।
ਪਟਿਆਲਾ ਜ਼ਿਲ੍ਹੇ ਦੇ ਨਾਭਾ ਹਲਕੇ ਵਿੱਚ ਅਜਿਹੀ ਘਟਨਾ ਵਾਪਰੀ ਹੈ ਜਿਸ ਦੇ ਹੁਣ ਦੇਸ਼ ਵਿਦੇਸ਼ ਵਿੱਚ ਚਰਚੇ ਨੇ। ਦਰਅਸਲ ਨਾਭਾ ਹਲਕੇ ਦਾ ਪਿੰਡ ਗਲਵੱਟੀ, ਜਿਹੜਾ ਕਿ ਪੂਰਾ ਚਰਚਾ ਵਿੱਚ ਹੈ, ਇੱਥੋਂ ਦੇ ਰਹਿਣ ਵਾਲੇ ਤਰਨਜੀਤ ਸਿੰਘ ਅਤੇ ਦਿਲਪ੍ਰੀਤ ਕੌਰ, ਜਿਹੜੇ ਕਿ ਇਸੇ ਹੀ ਪਿੰਡ ਦੇ ਰਹਿਣ ਵਾਲੇ ਨੇ, ਉਹਨਾਂ ਨੇ ਵਿਆਹ ਕਰਵਾ ਲਿਆ ਹੈ। ਕੋਈ ਸਮਾਂ ਇਹ ਕਿਰਾਏ ਤੇ ਰਹੇ ਨੇ ਤੇ ਹੁਣ ਇਹ ਪਿੰਡ ਵਿੱਚ ਆ ਕੇ ਰਹਿਣ ਲੱਗੇ ਨੇ, ਜਿਸ ਦੇ ਚੱਲਦੇ ਹੀ ਪਿੰਡ ਦੇ ਲੋਕਾਂ ਵੱਲੋਂ ਇਹਨਾਂ ਦਾ ਸਮਾਜਿਕ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਦਰਵਾਜ਼ੇ ਵਿੱਚ ਹੋਏ ਭਾਰੀ ਇਕੱਠ ਵਿੱਚ ਇਸ ਦੇ ਦੌਰਾਨ ਪਿੰਡ ਦੇ ਸਰਪੰਚ ਗੁਰਚਰਨ ਸਿੰਘ, ਪਿੰਡ ਵਾਲਿਆਂ ਵੱਲੋਂ ਤੇ ਇਸ ਦੇ ਨਾਲ-ਨਾਲ ਉਕਤ ਜੋੜੇ ਦੇ ਵੱਲੋਂ ਕੀ ਕੁਝ ਕਿਹਾ ਗਿਆ, ਮੀਡੀਆ ਨੂੰ ਕੀ ਬਿਆਨ ਦਿੱਤਾ ਗਿਆ, ਆਓ ਸੁਣੀਏ ਸਾਰੀ ਗੱਲਬਾਤ। ਪੇਸ਼ ਹੈ ਗੁਰਤੇਜ ਥੂਈ ਦੀ ਇਹ ਰਿਪੋਰਟ।
ਤਰਨਜੀਤ ਸਿੰਘ ਨਾਮ ਹੈ ਜੀ, ਪਿੰਡ ਗਲਵੱਟੀ ਹੈ ਜੀ। ਮੇਰਾ ਦੋ ਹਜ਼ਾਰ ਸੋਲਾਂ ਦੇ ਵਿੱਚ ਲਵ ਮੈਰਿਜ ਹੋਈ ਸੀ ਦਿਲਪ੍ਰੀਤ ਕੌਰ ਨਾਲ। ਦੋ ਬੱਚੇ ਨੇ ਜੀ ਮੇਰੇ। ਮਾਮਲਾ ਇਹ ਹੈ ਜੀ ਵੀ ਦੋ ਸਾਲ ਪਹਿਲਾਂ ਮੈਂ ਕਿਰਾਏ 'ਤੇ ਰਹਿੰਦਾ ਰਿਹਾ ਜੀ, ਦੋ ਸਾਲਾਂ ਤੋਂ ਬਾਅਦ ਹੁਣ ਪਿੰਡ ਰਹਿ ਰਿਹਾ ਜੀ।
ਹੂੰ।
ਤੇ ਜੀ ਪਿੰਡ ਵਾਲੇ ਕਹਿੰਦੇ ਵੀ ਪਿੰਡ 'ਚ ਰਹਿਣਾ ਨਹੀਂ ਹੈਗਾ ਤੁਹਾਨੇ, ਵੀ ਬਾਹਰ ਜਾ ਕੇ ਰਹੋ।
ਹੂੰ।
ਇਹ ਅਸੀਂ ਨਾਭਾ ਕੋਰਟ ਦੇ ਵਿੱਚ ਕੇਸ ਪਾਇਆ ਜੀ। ਮੰਗ ਤਾਂ ਜੀ ਅਸੀਂ ਇਨਸਾਫ ਇਹ ਮੰਗਦੇ ਹਾਂ ਵੀ ਸਾਡੀ ਸੁਣਵਾਈ ਹੋਵੇ ਜੀ, ਵੀ ਪਿੰਡ ਚੋਂ ਨਾ ਕੱਢਣ ਸਾਨੂੰ ਬਾਹਰ।
ਹੂੰ। ਠੀਕ ਹੈ, ਤੇ ਹੁਣ ਉਹਨਾਂ ਨੇ ਕੀ ਕਰਿਆ ਜੀ?
ਅੱਜ ਹੀ ਉਹਨਾਂ ਨੇ ਅੱਜ ਹੀ ਉਹਨਾਂ ਨੇ ਜੀ ਗੈਰ ਕਾਨੂੰਨੀ ਮਤਾ ਪਾਇਆ ਜੀ ਸਾਨੂੰ ਪਿੰਡੋਂ ਕੱਢਣ ਲਈ ਤੇ ਜੀ ਸਾਡੀ ਸੁਣਵਾਈ ਹੋਈ ਜਾਵੇ, ਜੇ ਨਾ ਇਨਸਾਫ ਮਿਲੇ ਜੀ ਫਿਰ ਅਸੀਂ ਉੱਪਰ ਹਾਈ ਕੋਰਟ 'ਚ ਜਾਵਾਂਗੇ ਜੀ।
ਹੂੰ। ਜੀ। ਹੂੰ।
ਮੈਂ ਗਲਵੱਟੀ ਪਿੰਡ ਹੈ, ਕਮਲਜੀਤ ਸਾਬਕਾ ਸਰਪੰਚ। ਇਹ ਕ- ਅੱਜ ਤੋਂ ਕਾਫੀ ਦੇਰ ਸਾਲ, ਕਈ ਸਾਲ ਪਹਿਲਾਂ ਇਸੇ ਪਰਿਵਾਰ ਦੋ ਇਕੱਠੇ ਰਹਿੰਦੇ ਨੇ, ਇੱਕ ਦੂਜੇ ਦੇ ਇੱਕੋ ਹੀ ਗਲੀ 'ਚ ਰਹਿੰਦੇ ਨੇ, ਇੱਕੋ ਹੀ ਨਾਲ ਨਾਲ ਕੰਧਾਂ ਦਾ ਕੰਧ ਇਹਨਾਂ ਦੀ ਹੈਗੀ ਆ। ਉਹ ਚਲੋ ਆਪਸ ਵਿੱਚ ਬੱਚਿਆਂ ਨੇ ਵਿਆਹ ਕਰਾ ਲਿਆ, ਕੁੜੀ ਮੁੰਡੇ ਨੇ। ਇਹਨਾਂ ਨੇ ਚਲੋ ਸਾਰਿਆਂ ਨੇ ਸਾਂਝੇ ਹੋ ਕੇ ਵੀ ਜਾਂ ਪਿੰਡ ਵਾਲਿਆਂ ਨੇ ਵੀ ਸਮਝਾਤਾ ਵੀ ਚਲੋ ਜੋ ਇਹਨਾਂ ਨੇ ਬੱਚਿਆਂ ਨੇ ਗਲਤੀ ਕਰ ਲਈ ਸੋ ਕਰ ਲਈ, ਚਲੋ ਇਹਨਾਂ ਨੂੰ ਆਜ਼ਾਦ ਕਰ ਦਿਓ। ਉੱਥੇ ਇਹੀ ਮਤਾ ਪਾਇਆ ਗਿਆ ਸੀ ਪਿੰਡ ਦਾ ਵੀ ਲੋ ਇਹਨਾਂ ਦੀ ਲਿਖਤ ਵੀ ਇਹੀ ਹੋਈ ਸੀ ਵੀ ਵਿਆਹ ਕਰ ਲਿਆ। ਇਹ ਧੂਰੀ ਇਹਨਾਂ ਦੀ ਲਿਖਤ ਹੋਈ ਸੀ ਜੀ, ਕੋਈ ਪ੍ਰਾਈਵੇਟ ਐਗਰੀਮੈਂਟ ਲਿਖਿਆ ਸੀ ਨਾ, ਡਿਪਟੀ ਦੇ ਐਗਰੀਮੈਂਟ ਲਿਖਿਆ ਸੀ ਇਹਨਾਂ ਪ੍ਰਾਈਵੇਟ ਤੌਰ ਤੇ ਆਪਦਾ ਵੀ ਇਹ ਪਿੰਡ 'ਚ ਨਹੀਂ ਰਹਿਣਗੇ, ਵੀ ਇਹ ਮੈਂ ਇਹਨਾਂ ਦਾ ਇੰਤਜ਼ਾਮ ਕਿਤੇ ਵੀ ਮਰਜ਼ੀ ਕਰਾਂ, ਵੀ ਇਹ ਮੈਂ ਪਿੰਡ 'ਚ ਨਹੀਂ ਰਹੂੰਗਾ, ਇਹ ਰਹਿੰਦੇ ਨਹੀਂ ਹੈਗੇ।
ਕਿਹੜੇ ਅਫਸਰ ਦੀ?
ਹੁਣ ਉਹ ਹੁਣ ਸਾਲ ਛੇ ਮਹੀਨੇ ਤੋਂ ਕਹਿੰਦੇ ਲਗਾਤਾਰ ਇਹ ਪਿੰਡ 'ਚ ਹੀ ਰਹਿ ਰਹੇ ਨੇ। ਇਹਨਾਂ ਨੇ ਰੋਕਿਆ ਵੀ, ਉਹਨਾਂ ਨੂੰ ਵੀ ਬੇਨਤੀ ਵੀ ਕਰੀ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ।
ਕਿਹਨੇ ਬੇਨਤੀ ਕਰੀ?
ਇਹ ਪਰਿਵਾਰ ਨੇ, ਕੁੜੀ ਵਾਲਿਆਂ ਨੇ। ਹਾਂਜੀ, ਉਹ ਫਿਰ ਚੌਂਕੀ 'ਚ ਵੀ ਗੱਲ ਹੋਈ ਹੈ, ਚੌਂਕੀ 'ਚ ਵੀ ਉਹਨੇ ਇਹੀ ਗੱਲ ਕਹੀ ਹੈ ਵੀ ਮੈਂ ਪੰਦਰਾਂ ਦਿਨ ਦੇ ਵਿੱਚ ਵਿੱਚ ਆਪਦੇ ਬੱਚੇ ਦਾ ਇੰਤਜ਼ਾਮ ਕਰ ਦੂੰ, ਕਿਤੇ ਮਰਜ਼ੀ ਕਰਨਾ, ਮੈਨੂੰ ਪੰਦਰਾਂ ਦਿਨ ਦਾ ਟਾਈਮ ਦਿਓ।
ਉਹਦੇ ਬਾਪ ਨੇ?
ਹਾਂ ਜੀ ਹਾਂ, ਉਹ ਲੜਕੇ ਦੇ ਬਾਪ ਨੇ।
ਹੁਣ ਲੜਕੇ ਦੇ ਬਾਪ ਨੇ ਉਦੋਂ ਕਰਨ ਦੀ ਬਜਾਏ ਹੁਣ ਇਹਨਾਂ ਦੇ ਉਲਟਾ ਕੇਸ ਕਰਤਾ, ਕੋਰਟ 'ਚ ਕੇਸ ਕਰਕੇ ਇਹਨਾਂ ਨੂੰ ਸੰਮਣ ਭੇਜਤੇ ਨੇ। ਗੱਲ ਤਾਂ ਇਹ ਹੈ ਵੀ ਅੱਜ ਇਹੀ ਪਿੰਡ ਵਾਲੇ ਨੇ ਤਕਲੀਫ ਮੰਨੀ, ਸਾਰਿਆਂ ਪਿੰਡ ਦੀ ਮੰਨੀ ਹੈ ਤਕਲੀਫ ਇਸ ਗੱਲ ਦੀ ਵੀ ਇਹ ਤਾਂ ਤੁਸੀਂ ਧੱਕਾ ਹੀ ਕਰਦੇ ਰਹੇ, ਇੱਕ ਪਾਸੇ ਧੱਕਾ ਨਾ ਨਾ ਕਰੋ ਲੋਕਾਂ ਨਾਲ। ਚਲੋ ਠੀਕ ਹੈ, ਪਰਿਵਾਰਕ ਬੱਚਿਆਂ ਨੇ ਕਰ ਲਈਆਂ ਗਲਤੀਆਂ, ਹੋ ਗਈਆਂ, ਕੋਈ ਗੱਲ ਨਹੀਂ, ਇਹ ਚੱਲ ਚੱਲਦੀਆਂ ਆਜ਼ਾਦੀਆਂ ਨੇ, ਬੱਚਿਆਂ ਨੂੰ ਸਭ ਨੂੰ ਪਤਾ ਵੀ, ਸਾਰਾ ਪਤਾ ਵੀ ਬੱਚਿਆਂ ਨੂੰ ਆਜ਼ਾਦੀਆਂ ਨੇ ਅੱਜ ਕੱਲ੍ਹ। ਨਾ ਆਪਾਂ ਰੋਕ ਸਕਦੇ ਹਾਂ ਇਸ ਗੱਲ ਨੂੰ, ਨਾ ਆਪਾਂ ਜ਼ਬਰਦਸਤੀ ਕਰ ਸਕਦੇ ਹਾਂ। ਗੱਲ ਤਾਂ ਇਹ ਹੈ ਵੀ ਹੁਣ ਇਹ ਤਾਂ ਅਸੀਂ ਇਹੀ ਸ- ਮਤਾ ਪਾਸ ਕੀਤਾ ਵੀ ਅਸੀਂ ਉਹਨਾਂ ਨਾਲ ਪਰਿਵਾਰਕ ਸਾਂਝ ਨਹੀਂ ਰੱਖਾਂਗੇ ਕੋਈ ਵੀ, ਉਹਨਾਂ ਨਾਲ ਬਾਈ ਸੋਸ਼ਲ ਬਾਈਕਾਟ ਕੀਤਾ ਜਾਊਗਾ ਅਗਰ ਜੇ ਉਹ ਪਿੰਡ ਨਾਲ ਸਹਿਮਤ ਨਹੀਂ ਹੋਣਗੇ ਜਾਂ ਨਹੀਂ ਪਿੰਡ ਨਾਲ ਰਲ ਕੇ ਰਹਿਣ। ਜੇ ਅਸੀਂ ਉਹਦੇ ਮਾਂ-ਬਾਪ ਨੂੰ ਤਾਂ ਨਹੀਂ ਕਹਿੰਦੇ ਵੀ ਤੁਸੀਂ ਜਾਓ ਪਿੰਡ ਛੱਡ ਕੇ, ਅਸੀਂ ਉਹਦੇ ਮਾਂ-ਬਾਪ ਇੱਥੇ ਰਹਿਣ, ਕੋਈ ਗੱਲ ਨਹੀਂ ਹੈ। ਉਹ ਬੱਚਿਆਂ ਨੂੰ ਆਪਣਿਆਂ ਨੂੰ ਕਿਤੇ ਸਾਈਡ ਤੇ ਕਰ ਦੇਣ ਕਿ ਉਹ ਇਹਨਾਂ ਦੇ ਵੀ ਰੋਜ਼ ਦੇ ਰੋਜ਼ ਅੱਖ- ਅੱਖਾਂ ਮੂਹਰੇ ਲੱਗਦੇ ਨੇ, ਸਾਹਮਣੇ ਹੁੰਦੇ ਨੇ, ਤਕਲੀਫ ਤਾਂ ਹੁੰਦੀ ਹੋਈ ਜੀ ਮਾਂ-ਬਾਪ ਨੂੰ। ਜਿਹਦੀ ਕਰਦੇ ਨੇ, ਛੇੜਖਾਨੀਆਂ ਵੀ ਕਰਦੇ ਨੇ, ਥੋੜ੍ਹੀ ਬਹੁਤ ਕਰਦੇ ਨੇ, ਐਸੀ ਗੱਲ ਨਹੀਂ ਹੈ।
ਕੋਈ ਹੋਰ ਵੀ ਵਾਇਲੇਸ਼ਨ ਕਰਦੇ ਨੇ?
ਹਾਂਜੀ, ਪੁੱਠੀ ਸਿੱਧੀ ਬੋਲਦੀ ਆ ਲੜਕੀ, ਉਹ ਜਿਹੜੀ ਇਹਨਾਂ ਦੀ ਕੁੜੀ ਆ ਉਹੀ ਜ਼ਿਆਦਾ ਪੁੱਠਾ ਸਿੱਧਾ ਬੋਲਦੀ ਆ ਜੀ। ਹਾਂ, ਸਾਰੇ ਕਰਦੇ। ਤਕਲੀਫ ਤਾਂ ਹੈਗੀ ਆ ਨਾ ਪਰਿਵਾਰ ਨੂੰ, ਜੇ ਤਕਲੀਫ ਆ ਤਾਂ ਹੀ ਰੌਲਾ ਪੈ ਗਿਆ, ਨਹੀਂ ਜੇ ਨਾ ਤਕਲੀਫ ਹੋਵੇ ਫਿਰ ਬੈਠੇ ਸੀ ਬੈਠੇ ਸੀ, ਕੋਈ ਗੱਲ ਨਹੀਂ।
ਕੀ ਪਿੰਡ ਦਾ ਕੀ ਫੈਸਲਾ ਜੀ ਹੁਣ?
ਪਿੰਡ ਦਾ ਤਾਂ ਇਹੀ ਫੈਸਲਾ ਵੀ ਅਸੀਂ ਭਾਈ ਉਹਨਾਂ ਨੂੰ ਬੇਨਤੀ ਕਰਾਂਗੇ, ਪੰਚਾਇਤ ਪੰਚਾਇਤ ਜਾਊ ਸਾਡੀ, ਵੀ ਭਾਈ ਤੁਸੀਂ ਇਹਨੂੰ ਸਾਈਡ ਤੇ ਕਰ ਦਿਓ, ਕਿਤੇ ਵੀ ਕਿਤੇ ਬੈਠਾ ਲਓ, ਕੋਈ ਗੱਲ ਨਹੀਂ ਹੈ, ਜਿੱਥੇ ਵੀ ਬੈਠਣਾ ਚਾਹਣ ਬੈਠ ਜਾਣ, ਗਲਵੱਟੀ ਤੋਂ ਬਾਹਰ ਜਿੱਥੇ ਮਰਜ਼ੀ ਬੈਠ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਵੱਲੋਂ ਪਰਿਵਾਰ ਵੱਲੋਂ ਕੋਈ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਊਗੀ। ਪਰਿਵਾਰ ਵੱਲੋਂ ਸਹਿਮਤੀ ਦਿੱਤੀ ਗਈ ਹੈ ਤੇ ਪੰਚਾਇਤ 'ਚ ਦਿੱਤੀ ਗਈ ਹੈ, ਸਾਰਿਆਂ ਨੂੰ ਸਹਿਮਤੀ ਦੱਸੀ ਗਈ ਹੈ ਵੀ ਅਸੀਂ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਾਂਗੇ। ਵੀ ਉਹ ਫਿਰ ਫਿਰ ਸਿਰਫ ਬੇਨਤੀ ਇਹੀ ਹੈ ਵੀ ਉਹ ਸਾਨੂੰ ਰੋਜ਼ ਪਰੇਸ਼ਾਨ ਕਰਦੇ ਨੇ, ਰੋਜ਼ ਤੰਗ ਕਰਦੇ ਨੇ, ਕੱਲ੍ਹ ਨੂੰ ਕੋਈ ਨਾ ਖੁਦਾ ਨਾ ਖਾਸਤਾ ਕੋਈ ਗੱਲਬਾਤ ਹੋ ਜਾਂਦੀ ਹੈ, ਇਹਦੇ ਲੜਾਈ ਝਗੜਾ ਹੀ ਵਗੈਰਾ ਹੀ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੋਊਗਾ?
ਸਰਪੰਚ ਗੁਰਚਰਨ ਸਿੰਘ ਜੀ। ਮਾਮਲਾ ਜੀ ਇਹ ਅੱਜ ਤੋਂ ਅੱਠ ਦਸ ਸੱਤ ਅੱਠ ਸਾਲ ਪਹਿਲਾਂ ਇਹਨਾਂ ਦੀ ਆਪਣੇ ਕਰਮਜੀਤ ਸਿੰਘ ਦੀ ਬੇਟੀ ਤੇ ਕੁਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ। ਉਹ ਕਾਫੀ ਟਾਈਮ ਤੋਂ ਜਾਣੀ ਬਾਹਰ ਰਹਿ ਰਹੇ ਸੀਗੇ, ਹੁਣ ਸਾਲ ਛੇ ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ। ਇਹ ਜਦੋਂ ਵੀ ਜਾਣੀ ਲੰਘਦੇ ਨੇ, ਗੁੜੀਆ ਜਾਣ ਜਾਣ ਕੇ ਅੱਗੇ ਆਉਂਦੀ ਆ ਇਹਨਾਂ ਦੀ। ਇਹਨਾਂ ਨੂੰ ਇਹ ਪਰੇਸ਼ਾਨੀ ਆ। ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਸਬਾਜੀ ਨਹੀਂ ਸੀਗੀ, ਜਦੋਂ ਹੁਣ ਬੇਟੀ ਉਹ ਅੱਗੇ ਹੋ ਕੇ ਵੀ ਮੈਨੂੰ ਕੌਣ ਆ ਕੱਢਣ ਵਾਲਾ, ਵੀ ਮੈਨੂੰ ਕੱਢ ਕੇ ਦਿਖਾਓ, ਇਹਨਾਂ ਨਾਲ ਜਾਣੀ ਵਧੀਕੀ ਕਰਦੀ ਆ ਉਹ ਹਰ ਪੱਖ ਤੋਂ। ਉਹ ਗੁੜੀਆ ਮੁੰਡੇ ਦੇ ਬਾਪ ਨਾਲ ਵੀ ਅਸੀਂ ਗੱਲਬਾਤ ਕੀਤੀ, ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਚੌਂਕੀ 'ਚ ਵੀ ਬੁਲਾਇਆ ਸੀਗਾ। ਉਹ ਕਹਿੰਦਾ ਜੀ ਮੈਂ ਇਹਨਾਂ ਦਾ ਪ੍ਰਬੰਧ ਕਰ ਦੂੰ, ਸਾਈਡ 'ਤੇ ਕਰ ਦੂੰਗਾ ਤੀਹ ਤਰੀਕ ਤੱਕ। ਉਹਨੇ ਤੀਹ ਤਰੀਕ ਤੱਕ ਦਾ ਸਮਾਂ ਲਿਆ ਸੀਗਾ। ਉਹ ਤੀਹ ਤਰੀਕ ਦਾ ਸਮਾਂ ਲੈਣ ਦੇ ਬਾਵਜੂਦ ਵੀ ਉਹਨੇ ਬਾਹਰ ਕਿਤੇ ਸੈਟਿੰਗ ਕਰਨ ਦੀ ਬਜਾਏ ਇਹਨਾਂ 'ਤੇ ਹਰਾਸਮੈਂਟ ਦਾ ਮੇਰਾ ਖਿਆਲ ਹੈ ਸ਼ਾਇਦ ਕੇਸ ਕਰਤਾ। ਇਹ ਕਹਿੰਦੇ ਨੇ ਵੀ ਸਾਨੂੰ ਸੰਮਣ ਆ ਗਏ। ਜਾਣੀ ਸਾਡੀ ਪਿੰਡ ਦੀ ਹੁਣ ਜਿਹੜਾ ਅੱਜ ਦਾ ਇਕੱਠ ਹੋਇਆ, ਇਹ ਇਸੇ ਕਰਕੇ ਹੋਇਆ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ ਪਿੰਡ ਚੋਂ। ਨਾ ਤਾਂ ਮੇਰੇ ਕੋਲੇ ਕੋਈ ਅਥਾਰਟੀ ਆ ਵੀ ਹਾਂ ਮੈਂ ਉਹਨੂੰ ਪਿੰਡ ਚੋਂ ਬਾਹਰ ਕੱਢ ਸਕਾਂ। ਹਾਂ, ਇਹ ਪਬਲਿਕ ਬਾਈਕਾਟ ਅਸੀਂ ਜਿਵੇਂ ਸਾਡਾ ਸਮਾਜ ਆ, ਪਿੰਡ ਆ ਸਾਰਾ, ਉਹਦਾ ਸੋਸ਼ਲ ਬਾਈਕਾਟ ਕਰੂਗਾ, ਕਿਸੇ ਤਰ੍ਹਾਂ ਦੀ ਉਹਦੇ ਨਾਲ ਪਰਿਵਾਰ ਨਾਲ ਸਾਂਝ ਨਹੀਂ ਰੱਖੂਗਾ। ਇਸੇ ਵਾਸਤੇ ਅਸੀਂ ਜਿਹੜਾ ਅੱਜ ਦਾ ਇਕੱਠ ਆ ਇਸ ਕਰਕੇ ਰੱਖਿਆ ਸੀਗਾ,
ਬਾਈਕਾਟ ਕਿਉਂ ਕਰ ਰਹੇ ਆ ਭਾਈ?
ਕਿਉਂਕਿ ਇਹ ਕੱਲ੍ਹ ਨੂੰ ਹੋਰ ਬੱਚਿਆਂ ਤੇ ਵੀ ਅਸਰ ਪੈਂਦਾ।
ਬਾਈਕਾਟ ਤਾਂ ਕਰ ਰਹੇ ਹਾਂ, ਕੱਲ੍ਹ ਨੂੰ ਜੇ ਉਹਦਾ ਬਾਈਕਾਟ ਕਰਾਂਗੇ ਪਰਿਵਾਰ ਦਾ ਤਾਂ ਦੂਜੇ ਬੱਚਿਆਂ ਨੂੰ ਸੇਧ ਮਿਲੂਗੀ ਵੀ ਹਾਂ, ਕੱਲ੍ਹ ਨੂੰ ਸਾਡੇ ਮਾਂ-ਬਾਪ ਨਾਲ ਵੀ ਇਹ ਹੋਊਗਾ, ਸਾਡੇ ਨਾਲ ਵੀ ਇਹ ਹੋਊਗਾ। ਬਾਈਕਾਟ ਕਰਨ ਦਾ ਮੇਨ ਕਾਰਨ ਇਹੀ ਹੈ ਕਿਉਂਕਿ ਹੋਰ ਬੱਚਿਆਂ ਨੂੰ ਸੇਧ ਮਿਲੂ, ਜੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਉਤਸ਼ਾਹਤ ਹੁੰਦੇ ਨੇ ਵੀ ਇਹਦਾ ਕੀ ਵਿਗਾੜ ਲਿਆ, ਇਹ ਵੀ ਦਰ ਤੇ ਰਹਿ ਹੀ ਰਹੇ ਨੇ। ਮੇਨ ਕਾਰਨ ਇਹ ਜਾਂਦੇ ਨੇ ਦਰ ਤੇ ਦਾਰਾ, ਉਹ ਮੇਨ ਰਸਤਾ ਇਹੀ ਹੈ ਇਹਨਾਂ ਦਾ ਲੰਘਣ ਦਾ, ਇਹੀ ਪ੍ਰੋਬਲਮ ਆ। ਕੱਲ੍ਹ ਨੂੰ ਰੱਬ ਨਾ ਕਰੇ, ਖੁਦਾ ਦਾ ਖਾਸਤਾ, ਕੋਈ ਲੜਾਈ ਝਗੜਾ ਹੋ ਜਾਏ, ਕੋਈ ਨਹੀਂ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ, ਜਾਨੀ ਮਾਲੀ ਨੁਕਸਾਨ ਹੋ ਜਾਵੇ। ਇਸ ਕਰਕੇ ਅਸੀਂ ਜਿਹੜਾ ਅੱਜ ਦਾ ਇਕੱਠ ਸੀਗਾ ਇਹ ਰੱਖਿਆ ਸੀਗਾ। ਉਹਨਾਂ ਨੂੰ ਆਪਦੇ ਤੌਰ ਤੇ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਮੈਂ, ਤੇ ਹੁਣ ਵੀ ਸਾਡੀ ਪੂਰੀ ਪੰਚਾਇਤ ਇੱਕ ਵਾਰੀ ਉਸ ਨੂੰ ਬੇਨਤੀ ਕਰੂਗੀ ਵੀ ਜੇ ਇਹ ਸਾਈਡ ਤੇ ਰਹਿ ਲੈਣ, ਕੋਈ ਲੜਾਈ ਝਗੜਾ ਪਰਿਵਾਰ 'ਚ ਜਿਹੜੀ ਕਿਸੇ ਤਰ੍ਹਾਂ ਦੀ ਦੋਹਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹੇ।
ਉਹਨਾਂ ਦਾ ਨਾਮ ਦਿਲਪ੍ਰੀਤ ਕੌਰ ਤੇ
ਤਰਨਜੀਤ ਸਿੰਘ।
ਤਰਨਜੀਤ ਸਿੰਘ ਹੈ। ਇਹ ਗਲਵੱਟੀ ਪਿੰਡ ਦੇ ਰਹਿਣ ਵਾਲੇ ਆ, ਜੋ ਗਲਵੱਟੀ ਚੌਂਕੀ ਦੇ ਵਿੱਚ ਆਉਂਦਾ ਹੈ ਪਿੰਡ।
ਜੀ। ਜੀ।
ਇਹ ਬੱਚਿਆਂ ਨੇ ਇੱਕੋ ਪਿੰਡ ਦੇ ਦੋਨੇ ਬੱਚਿਆਂ ਨੇ ਵਿਆਹ ਕਰਾਇਆ।
ਜੀ।
ਸੋ ਇਹਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਦੇ ਵਿੱਚ ਕਰਨ ਵਾਲਾ ਕੋਈ ਵੀ ਕਾਰਵਾਈ ਨਹੀਂ ਹੈ।
ਜੀ।
ਇਹ ਕੋਰਟ ਦਾ ਮੈਟਰ ਹੈ, ਇਹਦੇ ਵਿੱਚ ਕੋਰਟ ਦੀ ਪ੍ਰੋਸੀਡਿੰਗ ਚੱਲ ਰਹੀ ਹੈ।
ਜੀ। ਕੋਰਟ ਵਿੱਚ ਕੀ ਇਹਦਾ ਹੈਗਾ ਜੀ?
ਇਹਦੇ ਬਾਰੇ ਹਾਲੇ ਸਾਨੂੰ ਕੁਛ ਨਹੀਂ ਪਤਾ।
ਅਮਨ ਕਾਨੂੰਨ ਦੀ ਸਥਿਤੀ ਠੀਕ ਹੈ?
ਹਾਂਜੀ, ਹਾਲ ਦੀ ਘੜੀ ਤਾਂ ਕੋਈ ਸਾਨੂੰ ਪਿੰਡ ਤੋਂ ਕੋਈ ਵੀ ਇੱਦਾਂ ਦੀ ਸ਼ਿਕਾਇਤ ਨਹੀਂ ਹੈ। ਪਿੰਡ ਦੀ ਪੰਚਾਇਤ ਤੋਂ ਜਾਂ ਪਿੰਡ ਦੇ ਸਰਪੰਚ ਤੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ।
ਦੀਪ ਸਿੰਘ ਐਡਵੋਕੇਟ ਨਾਭੇ ਪ੍ਰੈਕਟਿਸ ਕਰਦਾ ਜੀ।
ਪੂਰਾ ਜੀ।
ਮਾਮਲਾ ਇਹਦੇ ਵਿੱਚ ਇਹ ਹੈ ਜੀ, ਅੱਜ ਤੋਂ ਪੰਜ ਛੇ ਦਿਨ ਪਹਿਲਾਂ ਮੇਰੇ ਕੋਲ ਦਿਲਪ੍ਰੀਤ ਤੇ ਤਰਨਜੀਤ ਸਿੰਘ ਨੇ ਅਪਰੋਚ ਕੀਤੀ ਸੀ ਕਿ ਇਹਨਾਂ ਨੂੰ ਪਿੰਡ ਚੋਂ ਧੱਕੇ ਨਾਲ ਕੱਢਿਆ ਜਾ ਰਿਹਾ ਹੈ।
ਜੀ। ਜੀ।
ਜਦੋਂ ਮੈਂ ਪੂਰਾ ਮਾਮਲਾ ਇਹਨਾਂ ਤੋਂ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦੀ ਲਵ ਮੈਰਿਜ ਹੋਈ ਸੀ।
ਜੀ।
ਪਹਿਲਾਂ ਤੇ ਦੋ ਤਿੰਨ ਸਾਲ ਚਲੋ ਪਿੰਡ ਤੋਂ ਬਾਹਰ ਰਹੇ, ਹੁਣ ਇਹ ਪਿੰਡ ਦੇ ਵਿੱਚ ਰਹਿ ਰਹੇ ਨੇ, ਬਟ ਪਿੰਡ ਦੀ ਪੰਚਾਇਤ ਵੱਲੋਂ, ਇਹਨਾਂ ਦੇ ਪੇਰੈਂਟਸ ਵੱਲੋਂ ਤੇ ਕੁਝ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਗੈਰ ਕਾਨੂੰਨੀ ਤਰੀਕੇ ਨਾਲ, ਇਹਨਾਂ ਦੇ ਖਿਲਾਫ ਦਰਖਾਸਤਬਾਜ਼ੀ ਹੋ ਰਹੀ ਹੈ। ਫਿਰ ਮੈਂ ਨਾਭੇ ਕਚਹਿਰੀ ਦੇ ਵਿੱਚ ਕੇਸ ਵੀ ਫਾਈਲ ਕੀਤਾ ਸੀ, ਜਿਹਦੀ ਤਰੀਕ ਕੱਲ੍ਹ ਹੈ ਜੀ, ਮਾਣਯੋਗ ਅਦਾਲਤ ਨਾਭੇ ਪੈਂਡਿੰਗ ਹੈ ਜੀ। ਤੇ ਹੁਣ ਇਹਨਾਂ ਦੇ ਖਿਲਾਫ ਅੱਜ ਇੱਕ ਗੈਰ ਕਾਨੂੰਨੀ ਮਤਾ ਵੀ ਪਾਸ ਕੀਤਾ ਹੈ ਪੰਚਾਇਤ ਨੇ, ਜਿਹਦੇ ਵਿੱਚ ਮਤੇ ਦੇ ਵਿੱਚ ਇਹਨਾਂ ਨੂੰ ਕੱਢਣ ਬਾਰੇ ਤੇ ਇਹਨਾਂ ਦਾ ਸੋਸ਼ਲੀ ਬਾਈਕਾਟ ਕੀਤਾ ਹੈ।
ਠੀਕ ਹੈ ਜੀ।
ਇਹਦੇ ਵਿੱਚ ਐਵੇਂ ਹੈ ਜੀ, ਕਿਉਂਕਿ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਹੈ, ਫੰਡਾਮੈਂਟਲ ਰਾਈਟਸ ਦੀ ਵਾਇਓਲੇਸ਼ਨ ਵੀ ਹੈ। ਜੇ ਮਤਲਬ ਇਹ ਆਪਣੇ ਜਿਹੜੇ ਇਲੀਗਲ ਐਕਟੀਵਿਟੀਜ਼ ਤੋਂ ਨਹੀਂ ਬਾਜ਼ ਆਉਂਦੇ ਤਾਂ ਅਸੀਂ ਆਨਰੇਬਲ ਹਾਈ ਕੋਰਟ ਦਾ ਵੀ ਅਪਰੋਚ ਕਰਾਂਗੇ ਜੀ, ਪੰਜਾਬ ਹਰਿਆਣਾ ਹਾਈ ਕੋਰਟ ਜਾਵਾਂਗੇ ਜੀ।
Thank.